ਸ਼ਹਿਰ ਵਿੱਚ ਕੂੜੇ ਨੂੰ ਲੈ ਕੇ ਚੱਲ ਰਹੀ ਰਾਜਨੀਤੀ ਨੂੰ ਲੈ ਕੇ ਜਿੱਥੇ ਕਿ ਇੱਕ ਪਾਸੇ ਗਲੀਆਂ ਵਿੱਚੋਂ ਲੰਘਣਾ ਮੁਸ਼ਕਿਲ ਹੋ ਗਿਆ, ਕਿਉਂਕਿ ਗਲੀਆਂ ਵਿੱਚ ਕੂੜਿਆਂ ਦੇ ਅੰਬਾਰ ਲੱਗ ਚੁੱਕੇ ਨੇ ਤੇ ਬਦਬੂ ਦੇ ਨਾਲ ਲੋਕਾਂ ਦਾ ਜੀਣਾ ਮੁਹਾਲ ਹੋ ਗਿਆ। ਇਹ ਹਾਲ ਕਿਸੇ ਇੱਕ ਮੁਹੱਲੇ ਦਾ ਨਹੀਂ ਬਲਕਿ ਪੂਰੇ ਗੁਰਦਾਸਪੁਰ ਸ਼ਹਿਰ ਦਾ ਹੈ, ਕਿਉਂਕਿ ਕੂੜੇ ਦੀ ਰਾਜਨੀਤੀ ਨੂੰ ਲੈ ਕੇ ਇੱਕ ਪਾਸੇ ਸਫਾਈ ਕਰਮਚਾਰੀਆਂ ਦਾ ਸਾਥ ਦੇ ਰਹੇ ਨਗਰ ਕੌਂਸਲ ਪ੍ਰਧਾਨ ਬਲਜੀਤ ਸਿੰਘ ਪਾਹੜਾ ਅਤੇ ਕਾਂਗਰਸੀ ਵਿਧਾਇਕ ਵਰਿੰਦਰਮੀਤ ਸਿੰਘ ਪਾਹੜਾ ਤੇ ਦੂਜੇ ਪਾਸੇ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਚੇਅਰਮੈਨ ਅਤੇ aam aadmi party ਦੇ ਆਗੂ ਰਮਨ ਬਹਿਲ ਦੀ ਲੜਾਈ ਵੀ ਸੜਕ ਤੇ ਆ ਗਈ ਹੈ। ਦੋਵੇਂ ਆਗੂ ਇੱਕ ਦੂਜੇ ਦੇ ਖਿਲਾਫ ਖੁੱਲ੍ਹ ਕੇ ਬੋਲਣ ਲੱਗ ਪਏ ਹਨ, ਪਰ ਇਸ ਲੜਾਈ ਦੇ ਵਿੱਚ ਭੁਗਤਣਾ ਸ਼ਹਿਰ ਦੇ ਆਮ ਲੋਕਾਂ ਨੂੰ ਪੈ ਰਿਹਾ, ਕਿਉਂਕਿ ਸਫਾਈ ਕਰਮਚਾਰੀਆਂ ਵੱਲੋਂ ਨਗਰ ਕੌਂਸਲ ਵੱਲੋਂ ਪ੍ਰਸ਼ਾਸਨ ਨੂੰ ਸਾਫ਼-ਸਾਫ਼ ਅਲਟੀਮੇਟਮ ਦੇ ਦਿੱਤਾ ਗਿਆ।
ਅੱਜ ਅਸੀਂ ਸ਼ਿਵ ਸੈਨਾ ਬਾਲਾ ਸਾਹਿਬ ਠਾਕਰੇ ਦੇ ਸਦੱਸਿਆ ਆਪਣੇ ਹੋਰ ਮੁਹੱਲਾ ਨਿਵਾਸੀਆਂ ਦੇ ਨਾਲ ਲੈ ਕੇ ਸਿਰਫ ਇਸੇ ਮੁਹੱਲੇ ਵਿੱਚ ਨਹੀਂ, ਪੂਰੇ ਗੁਰਦਾਸਪੁਰ ਦੇ ਵਿੱਚ ਅਸੀਂ ਘੁੰਮ ਕੇ ਆਏ ਹਾਂ ਔਰ ਜਗ੍ਹਾ ਜਗ੍ਹਾ ਤੇ ਜੋ ਕੂੜੇ ਦੇ ਢੇਰ ਲੱਗੇ ਹੋਏ ਨੇ ਅਸੀਂ ਉਹਦੀ ਕੜੀ ਨਿੰਦਾ ਕਰਦੇ ਹਾਂ। ਦੋ ਰਾਜਨੀਤਿਕ ਪਾਰਟੀਆਂ, ਉਹਨਾਂ ਦੇ ਆਪਸੀ ਜੋ ਮਤਭੇਦ ਨੇ ਜਾਂ ਉਹ ਕਹਿ ਸਕਦੇ ਹਾਂ ਕਿ ਵੋਟ ਬੈਂਕ ਦੀ ਖਾਤਰ ਜੋ ਸਭ ਕੁਝ ਕਰਦੇ ਪਏ ਨੇ, ਪਰ ਇਹਦੇ ਵਿੱਚ ਜਿਹੜਾ ਪਿਸਿਆ ਜਾ ਰਿਹਾ ਉਹ ਆਮ ਸਮਾਜ ਪਿਸਿਆ ਜਾ ਰਿਹਾ। ਪੂਰਾ ਸ਼ਹਿਰ ਨਿਵਾਸੀ ਜਿਹੜੇ ਆ ਉਹ ਬੜੀ ਬੁਰੀ ਤਰ੍ਹਾਂ ਇਸ ਤਕਲੀਫ ਦੇ ਵਿੱਚ ਨੇ, ਕਿਉਂਕਿ ਸੜਕਾਂ ਦੇ ਉੱਪਰ ਤਾਂ ਬਹੁਤ ਦੂਰ ਦੀ ਗੱਲ ਹੈ, ਮੁਹੱਲਿਆਂ ਦੇ ਵਿੱਚੋਂ ਵੀ ਤੁਹਾਨੂੰ ਇਸ ਲਈ ਅਸੀਂ ਮੁਹੱਲੇ ਵਿੱਚ ਲੈ ਕੇ ਆਏ ਹਾਂ ਤੁਹਾਨੂੰ ਦਿਖਾਉਣ ਵਾਸਤੇ ਕਿ ਮੁਹੱਲਿਆਂ ਦੇ ਵਿੱਚ ਵੀ ਇਹ ਹਾਲਾਤ ਬਣੇ ਹੋਏ ਨੇ ਕਿ ਕੋਈ ਵੀ ਗਲੀਆਂ ਦੇ ਵਿੱਚ ਕ੍ਰਾਸ ਨਹੀਂ ਕਰ ਪਾਇਆ। ਇਸ ਲਈ ਮੈਂ ਇੱਕ ਬੇਨਤੀ ਕਰ ਰਿਹਾ, ਇਹਦੇ ਕਸੂਰਵਾਰ ਆਪਾਂ ਰਾਜਨੀਤਿਕ ਪਾਰਟੀ ਨੂੰ ਤੇ ਚਲੋ ਜੋ ਮੰਨਣਾ ਮੰਨਣਾ, ਉਹਦਾ ਕਾਰਨ ਕੀ ਹੈਗਾ ਕਿ ਰਾਜਨੀਤਿਕ ਪਾਰਟੀਆਂ ਨੇ ਉਹਨਾਂ ਰਾਜਨੀਤੀ ਤੇ ਕਰਨੀ ਹੈ ਉਹਨਾਂ ਨੇ, ਪਰ ਇਹਦੇ ਵਿੱਚ ਪ੍ਰਸ਼ਾਸਨ ਕੀ ਕਰ ਰਿਹਾ? ਪ੍ਰਸ਼ਾਸਨ ਕੋਲ ਪੂਰੀ ਪਾਵਰ ਹੁੰਦੀ ਹੈ, ਪ੍ਰਸ਼ਾਸਨ ਦੀ ਹੀ ਜ਼ਿੰਮੇਵਾਰੀ ਹੁੰਦੀ ਹੈ ਕਿ ਉਹ ਜੇ ਉਹਨਾਂ ਕੋਲ ਜਗ੍ਹਾ ਨਹੀਂ ਕੋਈ ਜਗ੍ਹਾ ਪ੍ਰੋਵਾਈਡ ਕਰਵਾਉਣ, ਜਾਂ ਜੇ ਪਹਿਲਾਂ ਜੇ ਸੁੱਟ ਰਹੇ ਸੀ ਕੋਈ ਨਾ ਕੋਈ ਆਲਟਰਨੇਟ ਜ਼ਰੂਰ ਕੱਢਣ। ਲੇਕਿਨ ਅੱਜ ਮਾਹੌਲ ਇਹ ਬਣ ਗਿਆ ਕਿ ਇਹਦੇ ਨਾਲ ਸਾਡੇ ਸਮਾਜ ਦੇ ਵਿੱਚ ਵੀ ਅਰਾਜਕਤਾ ਫੈਲ ਰਹੀ ਹੈ। ਔਰ ਮੈਂ ਰਾਜਨੀਤਿਕ ਪਾਰਟੀਆਂ ਦੇ ਨੁਮਾਇੰਦਿਆਂ ਨੂੰ ਵੀ ਇਹ ਕਹਿਣਾ ਕਿ ਠੀਕ ਹੈ, ਤੁਸੀਂ ਰਾਜਨੀਤੀ ਜ਼ਰੂਰ ਕਰੋ, ਪਰ ਮਿਲ ਬੈਠ ਕੇ ਇਹਦਾ ਸੋਲੂਸ਼ਨ ਜ਼ਰੂਰ, ਕਿਉਂਕਿ ਇਹਦੇ ਵਿੱਚ ਆਮ ਸਮਾਜ ਜਿਹੜਾ ਪਿਸਿਆ ਜਾ ਰਿਹਾ। ਨਮੋਸ਼ੀ ਵਾਲੀ ਜਿਹੜੀ ਗੱਲ ਮੈਨੂੰ ਦਿਖਾਈ ਦਿੱਤੀ ਹੈ ਉਹ ਹੈਗੀ ਕੱਲ ਸਾਡੇ ਮਨੂ ਮਹਾਜਨ ਜੀ ਬਾਜ਼ਾਰ ਦੇ ਵਿੱਚੋਂ ਰਾਤ ਦੇ ਟਾਈਮ ਆ ਰਹੇ ਸੀਗੇ, ਲਗਭਗ 9, 9:30 ਵਜੇ ਦਾ ਟਾਈਮ ਹੋਏਗਾ। ਉਦੋਂ ਜਿਹੜੇ ਇੱਕ ਤੇ ਆਮ ਦੇਖੋ ਲੋਕ ਜਿਹੜੇ ਆ ਉਹ ਤੇ ਜਿਹੜਾ ਕੂੜਾ ਸੁੱਟਦੇ ਸੋ ਸੁੱਟਦੇ ਆ, ਉਹ ਤੇ ਰੂਟੀਨ ਵਾਈਜ਼ ਸੁੱਟਦੇ ਹੀ ਆ, ਪਰ ਇਹ ਕੀ ਹੋ ਰਿਹਾ ਕਿ ਜਿਹੜੇ ਕਰਮਚਾਰੀ ਨੇ, ਜਿਹੜੇ ਨਗਰ ਪਾਲਿਕਾ ਦੇ ਕਰਮਚਾਰੀ ਨੇ, ਸਫਾਈ ਕਰਮਚਾਰੀ ਨੇ, ਉਹ ਬਾਹਰੋਂ ਵੀ ਕੂੜਾ ਲਿਆ ਕੇ ਸ਼ਹਿਰ ਦੇ ਵਿੱਚ ਡੰਪ ਕਰਦੇ ਪਏ ਨੇ। ਜਗ੍ਹਾ ਜਗ੍ਹਾ ਦੇ ਉੱਪਰ ਰਾਤੇ ਰਾਤ ਉਹਨਾਂ ਸੁੱਟ ਜਾਂਦੇ ਨੇ ਤਾਂ ਕਿ ਇਹ ਜਿਹੜਾ ਮਾਹੌਲ ਜਿਹੜਾ ਦਿਖੇ ਇਦਾਂ ਦਾ ਕਿ ਬਈ ਬਹੁਤ ਜ਼ਿਆਦਾ ਇੱਥੇ ਅਫਰਾ ਤਫਰੀ ਮਚੀ ਹੋਈ ਹੈ ਔਰ ਇਹ ਜਲਦੀ ਉਹਨਾਂ ਤੇ ਦਬਾਅ ਬਣ ਸਕੇ ਪ੍ਰਸ਼ਾਸਨ ਦੇ ਉੱਪਰ।